ਕਮੇਟੀ ਦੇ ਮੁਲਾਜ਼ਮ ਦੇ ਰਾਹੀਂ ਢੇਰੀਆਂ ਦਾ ਮੋਇਸਚਰ ਚੈੱਕ ਕੀਤਾ। ਇੱਕ ਢੇਰੀ ਦਾ ਮੋਇਸਚਰ ਤੇਰਾਂ ਨਿਕਲਿਆ ਭਰਾਵੋ, ਤੇਰਾਂ, ਇੱਕ ਦਾ ਚੌਦਾਂ, ਇੱਕ ਦਾ ਸਾਢੇ ਬਾਰਾਂ, ਇਹ ਮੋਇਸਚਰ ਨਿਕਲਿਆ ਸਾਡਾ। ਫਿਰ ਇਹਦਾ ਮਤਲਬ ਕਹਿਣ ਦਾ ਤੇ ਸਾਡੇ ਨਾਲ ਮੀਟਿੰਗਾਂ ਕਰਨ ਦਾ, ਗੱਲ ਕਰਨ ਦਾ ਕੀ ਮਤਲਬ ਹੈ? ਗੱਲ ਕਰਕੇ ਫਿਰ ਸਾਡੇ ਕਿਸਾਨਾਂ ਦੀ ਲੁੱਟ ਉਵੇਂ ਜਾਰੀ। ਫਿਰ ਕਿਉਂ ਨਾ ਕਹੀਏ ਕਿ ਮੰਡੀ ਬੋਰਡ ਸਾਡੀ ਲੁੱਟ ਕਰਵਾ ਰਿਹਾ ਤੇ ਕਰ ਰਿਹਾ ਹੈ। ਜਿਹੜੀ ਗੱਲ ਨਿਕਲ ਕੇ ਆ ਰਹੀ ਹੈ ਕਿ ਮੰਡੀ ਬੋਰਡ ਦੇ ਅਧਿਕਾਰੀ ਇਹਨਾਂ ਦਾ ਸਭ ਮਿਲੀ ਭੁਗਤ ਹੋ ਚੁੱਕੀ ਹੈ, ਹਿੱਸੇ ਪੱਤੀਆਂ ਤੈਅ ਹੋ ਚੁੱਕੀਆਂ। ਤੇ ਜੇਕਰ ਭਰਾਵੋ ਸਾਡੇ ਕਿਸਾਨ ਨੂੰ ਚੂੰਡਣ ਵਾਲਿਆਂ ਦੀਆਂ ਹਿੱਸੇ ਪੱਤੀਆਂ ਤੈਅ ਹੋ ਗਈਆਂ, ਤਾਂ ਅਸੀਂ ਜਿਹੜੇ ਇੱਕ ਜਥੇਬੰਦੀ ਦੀ ਅਗਵਾਈ ਕਰਨ ਵਾਲੇ ਲੋਕ ਆ, ਅਸੀਂ ਇਹਨੂੰ ਇਸ ਤਰ੍ਹਾਂ ਮੂਕ ਦਰਸ਼ਕ ਬਣ ਕੇ, ਸਰਕਾਰਾਂ ਮੂਕ ਦਰਸ਼ਕ ਬਣ ਕੇ ਵੇਖ ਸਕਦੀਆਂ, ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਵੇਖ ਸਕਦਾ ਹੈ, ਲੇਕਿਨ ਅਸੀਂ ਮੂਕ ਦਰਸ਼ਕ ਬਣ ਕੇ ਨਹੀਂ ਵੇਖ ਸਕਦੇ। ਸਾਡੀ ਜਮਾਤ ਹੈ, ਸਾਡੇ ਲੋਕ ਨੇ, ਅਸੀਂ ਇਹਦੇ ਤੇ ਮੈਂ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਵਾਰਨਿੰਗ ਦਿੰਦੇ ਹਾਂ ਇਸ ਗੱਲ ਦੀ ਕਿ ਆਪਦੀ ਉੱਪਰ ਗੱਲ ਕਰਨਾ, ਕੰਪਨਸੇਸ਼ਨ ਲੈਣੀ ਆ, ਕੰਪਨਸੇਸ਼ਨ ਲਵਾਂਗੇ। ਮੰਡੀ ਬੋਰਡ ਦੇਵੇ, ਬਥੇਰਾ ਪੈਸਾ ਕਮਾਉਂਦਾ ਮੰਡੀ ਬੋਰਡ। ਨਹੀਂ ਤਾਂ ਆਪ ਦੇਖਿਓ, ਅਗਰ ਕੱਲ ਨੂੰ ਕੋਈ ਹੋਰ ਸੜਕਾਂ ਬੰਦ ਹੁੰਦੀਆਂ, ਕੱਲ ਨੂੰ ਕਿਤੇ ਹੋਰ ਅਫਸਰਾਂ ਦੇ ਘਿਰਾਓ ਹੁੰਦੇ ਆ, ਤਾਂ ਉਹਦਾ ਜ਼ਿੰਮੇਵਾਰ ਇਹ ਅਫਸਰ ਹੋਣਗੇ ਜਿਹੜੇ ਅੱਜ ਤੱਕ। ਕੱਲ ਵੀ ਮੇਰੇ ਨਾਲ ਗੱਲ ਹੋਈ ਅਧਿਕਾਰੀਆਂ ਦੀ, ਮੈਂ ਕੱਲ ਕਹੀ ਸੀ ਗੱਲ ਕਿ ਵੀ ਪਿਆਰਿਓ, ਸਾਡੀ ਇਹਨਾਂ ਅਫਸਰਾਂ ਨਾਲ ਕੋਈ ਰੌਲਾ ਨਹੀਂ, ਸਾਡੀ ਕੋਈ ਦੁਸ਼ਮਣੀ ਨਹੀਂ ਕਿਸੇ ਅਫਸਰ ਨਾਲ, ਲੇਕਿਨ ਇਹ ਜ਼ਰੂਰ ਹੈ ਕਿ ਸਾਡੀ ਕਿਸਾਨੀ ਦੇ ਲੁੱਟ ਦਾ ਮੁੱਦਾ ਹੈ, ਉਹਨੂੰ ਕੰਪਨਸੇਟ ਕਰਵਾਉਣ ਦੀ ਗੱਲ ਹੈ, ਇਹਨੂੰ ਕੰਪਨਸੇਟ ਕਰਵਾਓ, ਉੱਪਰ ਗੱਲ ਚਲਾਓ। ਅਧਿਕਾਰੀ ਮੌਜ ਨਾਲ ਆ ਕੇ ਬੈਠ ਜਾਂਦਾ ਹੈ। ਮੈਂ ਇੱਕ ਬੇਨਤੀ ਕਰਾਂ ਕਿ ਐਸਡੀਐਮ ਸਾਹਿਬ ਬੈਠ ਕੇ ਆ ਕੇ ਸਾਡੇ ਚ, ਜੇ ਐਸਡੀਐਮ ਦਾ ਲੈਵਲ ਹੀ ਨਹੀਂ ਤਾਂ ਕੱਲ ਦੀਆਂ ਗੱਲਾਂ ਕਰਨ ਦਾ ਕੀ ਮਤਲਬ ਹੈ? ਸਾਡੇ ਨਾਲ ਗੱਲ ਉਹ ਅਧਿਕਾਰੀ ਕਰੇ ਜਿਹੜਾ ਅਧਿਕਾਰੀ ਇਸ ਮਸਲੇ ਦਾ ਹੱਲ ਕਰਵਾ ਸਕਦਾ, ਕਰ ਸਕਦਾ ਹੈ। ਨਹੀਂ ਤਾਂ ਇਸ ਤਰੀਕੇ ਦੇ ਨਾਲ ਘਿਰਾਓ ਆ ਭਰਾਵੋ ਜਾਰੀ ਹੈ। ਮੈਂ ਇੱਕ ਬੇਨਤੀ ਕਰਦਾ, ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਕਰਮਚਾਰੀ ਨੇ, ਕੋਈ ਬੀਬੀਆਂ ਨੇ, ਅਗਰ ਕੋਈ ਵੀ ਲੜਕੀ ਅਸੀਂ ਇੱਜ਼ਤ ਵਾਲੇ ਲੋਕ ਹਾਂ। ਜਿਹੜੀ ਲੜਕੀ ਆ, ਉਹ ਸਾਡੀ ਵੀ ਭੈਣ ਆ, ਸਾਡੀ ਵੀ ਧੀ ਹੈ। ਅਗਰ ਕੋਈ ਵੀ ਲੜਕੀ ਦਫ਼ਤਰ ਦੇ ਅੰਦਰ ਹੈ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬਾਹਰ ਆ ਜਾਓ, ਸਾਡਾ ਤੁਹਾਡੇ ਨਾਲ ਭੈਣੋ ਕੋਈ ਰੌਲਾ ਨਹੀਂ। ਅਗਰ ਕਿਸੇ ਨੇ ਦੂਰ ਨੇੜੇ ਜਾਣਾ ਹੈ, ਸਾਧਨ ਨਹੀਂ ਰਿਹਾ, ਅਸੀਂ ਆਪਦੀਆਂ ਗੱਡੀਆਂ ਤੇ ਭੇਜ ਕੇ ਉਹਨਾਂ ਨੂੰ ਘਰ ਘਰ ਵੀ ਪਹੁੰਚਾਵਾਂਗੇ। ਲੇਕਿਨ ਅਧਿਕਾਰੀਆਂ ਦਾ ਘਿਰਾਓ ਹੈ, ਜਿਹੜੇ ਤਮਾਸ਼ਾ ਬਣਾ ਰਹੇ ਨੇ ਕਿ ਕੋਈ ਗੱਲ ਨਹੀਂ, ਕੀ ਹੋ ਗਿਆ, ਕਿਸਾਨਾਂ ਨੇ ਇਹ ਕਰ ਲਿਆ, ਤਾਂ ਕੱਲ ਨੂੰ ਅਗਰ ਹੋਰ ਰੋਡਾਂ ਬੰਦ ਹੁੰਦੀਆਂ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਹੋਏਗਾ। ਸੋ ਆਪ ਸਭ ਨੂੰ ਮੇਰੀ ਬੇਨਤੀ ਹੈ ਕਿ ਘਿਰਾਓ ਹੈ, ਇਸ ਘਿਰਾਓ ਨੂੰ ਉਨੀ ਦੇਰ ਤੱਕ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਹਾਨੂੰ ਪ੍ਰਧਾਨ ਜੀ ਨੇ ਸਾਰੀਆਂ ਗੱਲਾਂ ਬਾਰੇ ਦੱਸਤਾ ਹੈ।